ਗੋਰੀ ਸੀਗੀ ਡਾਕਟਰ MBBS, ਪਰ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੇ ਕੋਈ ਦਿੱਕਤ ਨਹੀਂ, ਸਾਡੇ ਵੱਲੋਂ ਨੋਰਮਲ ਹੈ। ਚਲੋ ਮੈਂ ਇੱਥੇ ਆ ਗਿਆ ਡੇਰਾ, ਇੱਥੇ ਆ ਕੇ 5-6 ਵਾਰੀ ਇੰਡੋਸਕੋਪੀ ਫੇਰ ਕਰਾਈ ਤੇ ਕਿਸੇ ਨੂੰ ਕੋਈ ਸਮਝ ਨਹੀਂ ਆਈ। ਫਿਰ 2019 ਆ ਗਿਆ। ਚਲੋ ਇੰਨਾ ਕਰਦੇ ਕਰਦੇ ਮੈਨੂੰ 10 ਸਾਲ ਹੋ ਗਏ ਸੀਗੇ, ਕੋਈ ਪਤਾ ਨਹੀਂ ਲੱਗਦਾ ਸੀਗਾ ਵੀ ਹੋਇਆ ਕੀ। ਫਿਰ ਮੈਂ ਫੋਰਟਿਸ ਹਸਪੀਟਲ ਲਿਆ ਲੁਧਿਆਣੇ, ਜਦੋਂ ਚੰਡੀਗੜ੍ਹ ਨੂੰ ਜਾਈਦਾ ਨਾ, ਨਾਲ ਹੀ ਕੁਹਾੜੇ ਲੱਗ ਉੱਥੇ ਡਾਕਟਰ ਸਾਹਿਬ ਨੇ ਉਹਨੇ ਵੀ ਕੀਤੀ ਵੀ ਇੰਡੋਸਕੋਪੀ ਕਰਨੀ ਪੈਣੀ ਆ, ਹੋਰ ਕੋਈ ਮੇਰੇ ਕੋਲ ਤਾਂ ਹੈ ਨਹੀਂ, ਵੀ ਮੈਂ ਕਰਕੇ ਤੈਨੂੰ ਐਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂੰ। ਮੈਂ ਕਿਹਾ ਠੀਕ ਆ। ਉਹਨਾਂ ਨੇ ਫਿਰ ਅੰਦਰ ਪੀਸ ਵੀ ਲਿਆ ਥੋੜ੍ਹਾ ਜਿਹਾ, ਇੰਡੋਸਕੋਪੀ ਵੀ ਕੀਤੀ। ਫਿਰ ਮੈਨੂੰ 10 ਦਿਨ ਹੀ ਬੁਲਾਇਆ ਉਹਨਾਂ ਨੇ। ਉਹ ਕਹਿੰਦੇ ਤੁਹਾਨੂੰ ਕੋਈ ਪ੍ਰੋਬਲਮ ਦਿੱਕਤ ਕੋਈ ਨਹੀਂ ਹੈਗੀ, ਤੁਹਾਨੂੰ ਸਿਰਫ ਕਣਕ ਤੋਂ ਅਲਰਜੀ ਦੀ ਵਜ੍ਹਾ ਦੇ ਨਾਲ ਤੁਹਾਨੂੰ ਆਹ ਪ੍ਰੋਬਲਮ ਆ ਰਹੀ। ਦੇਖੋ ਕਿੰਨੀ ਸਟਰਗਲ ਕਰਦੇ ਕਰਦੇ ਨਿਕਲਿਆ ਕਿ ਕਣਕ ਤੋਂ ਅਲਰਜੀ। ਮੈਂ ਕਿਹਾ ਵੀ ਇਹਦਾ ਹੱਲ ਆ? ਕਹਿੰਦੇ ਕੋਈ ਦਵਾਈ ਨਹੀਂ ਬਣੀ, ਕਣਕ ਦੀ ਅਲਰਜੀ ਦੀ ਕੋਈ ਦਵਾਈ ਨਹੀਂ ਹੈ, ਤੁਹਾਨੂੰ ਕਣਕ ਤੋਂ ਬਣਿਆ ਸਾਰਾ ਕੁਝ ਛੱਡਣਾ ਪੈਣਾ। ਤੇ ਮੈਨੂੰ ਦਵਾਈ ਤਾਂ ਉਹਨਾਂ ਕੋਈ ਨਹੀਂ ਦਿੱਤੀ, ਦੋ ਲਿਸਟਾਂ ਦੇ ਦਿੱਤੀਆਂ ਵੀ ਆਹ ਖਾ ਸਕਦਾ, ਆਹ ਨਹੀਂ ਖਾ ਸਕਦਾ। ਮੈਂ ਆ ਕੇ ਪਰਹੇਜ਼ ਕਰਨ ਲੱਗ ਪਿਆ। ਹੁਣ ਪਰਹੇਜ਼ ਕੀ ਖਾਈਏ ਬੰਦਾ? ਕੋਈ ਮਟਰੀ ਨਹੀਂ ਖਾ ਸਕਦਾ, ਮੱਠੀ ਨਹੀਂ ਖਾ ਸਕਦਾ, ਬ੍ਰੈਡ ਨਹੀਂ ਖਾ ਸਕਦਾ, ਕੋਈ ਜਲੇਬੀ ਨਹੀਂ ਖਾ, ਸਾਰਾ ਤਾਂ ਮੈਦਾ ਤੋਂ ਬਣਦਾ, ਮੈਦਾ, ਸੂਜੀ, ਆਟਾ ਸਾਰਾ ਕੁਛ ਛੱਡਣਾ ਪੈਂਦਾ ਕਣਕ ਤੋਂ ਬਣਿਆ। ਮੈਂ 2 ਸਾਲ ਬੜਾ ਤੰਗ ਬਹੁਤ ਰਿਹਾ, ਪਰ ਮੈਨੂੰ ਰਿਲੀਫ ਮਿਲਦੀ ਸੀ, ਪਰ ਖਾਣ ਨੂੰ ਬੰਦਾ ਜੀ ਕਰਦਾ, ਕਿਤੇ ਨਾ ਕਿਤੇ ਚੁੰਝ ਵੱਜੇ ਜਾਂਦੀ ਫਿਰ ਵੀ, ਹੈ ਨਾ, ਵੀ ਜੀ ਕਰਦਾ ਖਾਣ ਨੂੰ। ਪਰ 2021 ਚ ਮੈਂ ਆ ਕੇ ਜਦੋਂ ਮੈਨੂੰ ਪਤਾ ਲੱਗਿਆ, ਆਪਣੇ ਕਈ ਪਰਿਵਾਰ ਜਾਣਦੇ ਹੋਣੇ ਆ, ਆਪਣੇ ਬਲਵੀਰ ਸਿੰਘ ਹੋਣਾਂ ਦੀ ਕੋਠੀ ਨਹੀਂ ਉਹ ਪਿੱਛੇ ਕਲੋਨੀਆਂ 'ਚ, ਉਹਦਾ ਭਰਾ ਛੋਟਾ ਆ ਸੁਰਿੰਦਰ ਸਿੰਘ ਕਾਲਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਇੱਥੋਂ ਬਾਹਰ ਨਹੀਂ ਨਿਕਲਿਆ। ਉਹਨੂੰ ਸਾਹ ਦੀ ਪ੍ਰੋਬਲਮ ਸੀਗੀ, 32 ਸਾਲ ਤੋਂ ਉਹਦੀ ਆਕਸੀਜਨ ਨਹੀਂ ਬਣਦੀ ਸੀ। ਉਹਨੇ ਮੈਨੂੰ ਆ ਕੇ ਦੱਸਿਆ, ਕਹਿੰਦਾ ਯਾਰ ਤੂੰ ਆਹ ਵਰਤ, ਨਾਲੇ ਚਾਚੇ ਨੂੰ ਵੀ ਪਿਲਾ, ਪਾਪਾ ਜੀ ਵਾਸਤੇ। ਫਿਰ ਮੈਂ ਮੰਗਾਇਆ ਇਹਨਾਂ ਕੋਲੋਂ। ਉਹਨੂੰ 32 ਸਾਲ ਤੋਂ ਆਕਸੀਜਨ ਨਹੀਂ ਬਣਦੀ ਸੀ ਤੇ ਉਹਦੀ ਮਸ਼ੀਨ ਉਹਦੇ ਭਰਾ ਨੇ 2.5 ਲੱਖ ਦੀ ਉਹਨੂੰ ਭੇਜੀ ਬਾਹਰ, ਪੱਕੀ ਲਾ ਕੇ ਰੱਖਦਾ ਸੀਗਾ। ਇੱਥੇ ਉਹਨਾਂ ਨੇ ਸੁਰਾਖ ਕੱਢਿਆ ਸੀਗਾ, ਆਹ ਕਿਹੜਾ ਹਸਪੀਟਲ ਰਾਮਾ ਮੰਡੀ, ਤੇ ਉਹਨਾਂ ਨੇ ਉਹਦੇ ਪੱਕੀ ਵੈਂਟੀਲੇਟਰ ਲਾਉਣ ਵਾਸਤੇ ਉਹਨੂੰ 2-3 ਮਹੀਨੇ ਵੈਂਟੀਲੇਟਰ ਤੇ ਲਾਉਂਦੇ ਸੀ। ਤੇ ਉਹਨੇ ਦੇਖ ਲਓ ਵੀ ਸਰਵਿਸ ਪੈਕ ਪੀ ਕੇ 200 ਦਿਨ ਦਾ ਕੋਰਸ ਕਰਕੇ ਮਸ਼ੀਨ ਹਜੇ ਵੀ ਉਹਦੀ ਅਲਮਾਰੀ 'ਚ ਪਈ ਹੈ। ਮਹਾਰਾਜ ਏਡੀ ਕਿਰਪਾ, ਹੁਣ ਤੱਕ ਉਹਨੂੰ, ਉਹਨੇ 20 'ਚ ਵਰਤਿਆ ਸੀਗਾ, 21 'ਚ ਮੈਨੂੰ ਦੱਸਿਆ। ਫਿਰ ਮੈਂ ਪਾਪਾ ਜੀ ਵਾਸਤੇ ਮੰਗਾਇਆ, ਵਾਈਫ ਵਾਸਤੇ, ਉਹਨਾਂ ਨੂੰ ਮੈਂ ਪਿਲਾਇਆ, ਤੀਜਾ ਫਿਰ ਮੈਂ ਆਪਣੇ ਵਾਸਤੇ ਮੰਗਾਇਆ। ਉਹ ਪੀ ਕੇ ਪੂਰਾ 50 ਦਿਨ ਦਾ, ਮਹਾਰਾਜ ਕਿਰਪਾ, ਅੱਜ ਤੱਕ ਕਦੇ ਕੋਈ ਕਣਕ ਦਾ ਤਾਂ ਚੱਕਰ ਹੀ ਨਹੀਂ ਪੈਂਦਾ, ਜੋ ਮਰਜ਼ੀ ਖਾਈ ਜਾਂਦੇ, ਮਤਲਬ ਬਹੁਤ ਵਧੀਆ। ਉਸ ਤੋਂ ਬਾਅਦ ਕੋਈ ਦਿੱਕਤ ਇੱਦਾਂ ਦੀ ਆਈ ਨਹੀਂ ਹੈਗੀ, ਮੈਂ ਸਾਰਾ ਕੁਝ ਖਾਂਦਾ ਪੀਂਦਾ। ਤੇ ਉਹਨਾਂ ਦਾ ਵੀ ਬੜਾ ਵਧੀਆ। ਉਸ ਤੋਂ ਬਾਅਦ ਚਲੋ ਮਹਾਰਾਜ ਕਿਰਪਾ ਹੈ, ਜਦੋਂ ਬੰਦੇ ਨੂੰ ਮੈਂ ਕਹਿੰਦਾ ਵੀ ਤੰਦਰੁਸਤੀ ਮਿਲਦੀ ਆ ਤੇ ਫਿਰ ਬੰਦਾ ਬੋਲਣ ਤੋਂ ਰਹਿੰਦਾ ਨਹੀਂ ਹੈਗਾ, ਕਿਸੇ ਨਾ ਕਿਸੇ ਦਾ ਆਪਾਂ ਦੱਸਦਾ ਹੀ ਹੈ ਨਾ ਬੰਦਾ, ਕੋਈ ਨਾ ਕੋਈ ਦੱਸਦਾ ਕਿਸੇ।